ਨੱਬੇ ਕੀ ਹਜ਼ਾਰ ਲਾ ਦੇ ਕਹੀ ਜਾਣਾ, ਬਾਪੂ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ। ਯੈ ਜਾਣਾ ਕਿ ਜਾਣਾ ਮੈਂ ਦੁਬਈ ਜਾਣਾ। ਯੈ ਇੱਕ ਕ ਮਹੀਨਾ ਬਸ ਭੁਖੂ ਭੁਖੂ ਕਰਨਾ ਮੈਂ, ਸਾਲ ਘੱਲਣਾ ਤੇ ਟਰੱਕੀ ਉੱਤੇ ਚੜਨਾ ਮੈਂ, ਰਲ ਮਿਲ ਸਾਰਿਆਂ ਨੇ ਰਹੀ ਜਾਣਾ। ਬਾਪੂ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ। ਯੈ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ।
ਬਾਪੂ ਤੂੰ ਤੇ ਚਾਹੁੰਨਾ ਪਿੰਡ ਪੱਠੇ ਪੁੱਠੇ ਵੱਢੀ ਜਾਵਾਂ, ਭੇਜ ਦੇ ਦੁਬਈ ਜੱਟਾ ਦਿਲ ਕਾਤੋਂ ਛੱਡੀ ਜਾਣਾ, ਆਏ ਮਹੀਨੇ ਲੱਖ ਲੱਖ ਪਈ ਜਾਣਾ। ਬਾਪੂ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ, ਬਾਪੂ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ।
ਯੈ ਕਿਸੇ ਦੀ ਧੀ ਭੈਣ ਕਦੋਂ ਕੁ ਵੀ ਆਉਂਗਾ ਮੈਂ, ਕਿੰਨਾ ਕੁ ਚਿਰ ਬਾਪੂ ਪੱਠੇ ਪੁੱਠੇ ਪਾਉਂਗਾ ਮੈਂ, ਰੋਜ਼ ਸਾਲਾ ਯੱਬ ਕੋਈ ਪਈ ਜਾਣਾ। ਬਾਪੂ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ। ਯੈ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ। ਯੈ
ਟਰਾਲੇ ਦੀ ਸਨੈਪ ਬੜਾ ਦਿਲ ਕਰੇ ਪਾਉਣ ਨੂੰ, ਹਾਲਾ ਹਬੀਬੀ ਇੱਕ ਕਾਲੀ ਗਲ ਲਾਉਣ ਨੂੰ, ਆ ਗਿਆ ਬਾਸੀਆਂ ਨੂੰ ਕਹੀ ਜਾਣਾ।
ਬਾਪੂ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ, ਬਾਪੂ ਜਾਣਾ ਤੇ ਜਾਣਾ ਮੈਂ ਦੁਬਈ ਜਾਣਾ। ਯਾ ਦੁਬਈ ਵਾਲੇ ਕਰਦੇ ਸ਼ੇਰ।